ਲੋ ਜੀ, ਸਾਡੀ ਗੁੱਡ ਮਾਰਨਿੰਗ ਹੋ ਗਈ ਆ ਹੁਣੀ ਤੇ ਰਬਾਬ ਤੋਂ ਹੋਈ ਆ ਸ਼ੁਰੂ।
ਭੈਣੇ ਨੇ ਛੇ।
ਲੋ ਵੀ, ਲੋ ਵੀ, ਲੋ ਵੀ, ਰਬਾਬ ਵੀ ਪਿਓ ਵਾਂਗੂ ਚਾਹ ਨੂੰ ਪੂਰਾ ਖਿੱਚਦੀ ਆ। ਲੈ ਲੈ ਲੈ, ਉਹ ਰਬਾਬ ਝਾਕਦਾ ਵੀ ਨਹੀਂ ਪਤਾ ਹੁਣ ਤਾਂ, ਐ ਐ ਝਾਕਦਾ ਵੀ ਨਹੀਂ ਹੁਣ ਪਾਪਾ ਵੱਲ। ਦੇਖੋ ਸਪੀਡਾਂ ਫੜੀਆਂ ਚਾਹ ਦੀਆਂ ਰਬਾਬ ਨੇ, ਲੈ।
ਬਸ ਬਾਬਾ, ਦੇਖ ਤੇ ਲੈਂਦੇ, ਹੈਗੀ ਵੀ ਕੱਪ ਚ ਕਿ ਹੈਗੀ ਆ।
ਹਾਂ, ਐ ਓਏ ਹੌਲੀ ਹੌਲੀ, ਇੰਨਾ ਕੁ ਮਗਰ ਪਿਆ ਕੋਈ, ਹੌਲੀ ਪੀ ਲੋ। ਓ ਬਾਬ, ਰਬਾਬ, ਦੇਖੋ ਕਿੰਨਾ ਜ਼ੋਰ ਦਿੱਤਾ ਚਾਹ ਪੀਂਦੇ ਨੇ ਪਿੱਦੀ ਜੀ ਨੇ। ਦੇਖ ਲੈ।
ਪੁੱਛੋ ਨਾ ਭਾਈ, ਸਾਡੀ ਕੁੜੀ ਤਾਂ
ਰੋਲਾ ਪਾ ਲਿਆ ਮੈਨੂੰ, ਕਹਿੰਦੀ ਚਾਹ ਦੋ ਪਾਪਾ ਜੀ।
ਇਹਨੇ ਬਹੁਤ ਲੜਾਈ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਹੋਰ ਸਾਰੇ ਠੀਕ ਹੋ? Welcome back to our YouTube channel ਜੀ।
ਜਾਓ ਬੰਟੂ, ਅੱਗੇ ਗੇਟ ਵੀ ਖੋਲਿਆ ਉਹ।
ਲਓ ਜੀ।
ਨਾਲ ਜਾ ਕੇ।
ਉੱਠਿਆ ਬਾਅਦ ਵਿੱਚ ਤੇ ਕੰਮ ਪਹਿਲਾਂ ਸ਼ੁਰੂ।
ਅੱਛਾ ਜੀ।
ਰੀਲਾਂ ਵਿੱਚ ਕਮਲ ਕਹਿੰਦੀ ਹੁੰਦੀ ਸਾਰੇ ਕੰਮ ਮੈਂ ਕਰਦੀ ਆ, ਦੇਖ ਲਓ ਸ਼ੁਰੂ ਕੀਤੀ ਮਾਰਨਿੰਗ ਹਜੇ ਮੈਂ ਤੇ ਨਾਲ ਹੀ ਆਵਾਜ਼ ਸੁਣ ਲਈ ਨਾ, ਬੰਟੂ ਆ ਗਈ ਕਹਿੰਦੀ। ਚਲੋ ਸ਼ਾਬਾਸ਼।
ਪਾਪਾ ਜੀ ਗਏ।
ਪਾਪਾ ਜੀ ਗਏ ਆ। ਬੈਠੀਆਂ ਮਾਵਾਂ ਧੀਆਂ ਦੋਨੇ। ਧੀ ਮੇਰੀ ਟਿਕਦੀ ਨੀ ਗੀ, ਭੱਜੀ ਫਿਰਦੀ ਆ। ਹਾਂ ਪੁੱਤ, ਕੀ ਕਰਦਾ ਰਬਾਬ ਓਏ? ਓਏ ਰਬਾਬ।
ਓਏ, ਗੁੱਡ ਮਾਰਨਿੰਗ ਜੀ, ਕਿਵੇਂ ਹੋ ਤੁਸੀਂ ਸਾਰੇ?
ਗੁੱਡ ਮਾਰਨਿੰਗ ਬਾਦੋ ਸਾਰਿਆਂ ਨੂੰ ਪੁੱਤ, ਗੁੱਡ ਮਾਰਨਿੰਗ।
ਹਾਂ, ਬੰਟੂ ਆ ਗਈ।
ਚਲੋ ਵੀ, ਜਿਵੇਂ ਜਿਵੇਂ ਫਿਰ ਕਰਦੇ ਸਾਰੇ ਕੰਮ ਤੁਹਾਨੂੰ ਦੱਸਦੇ ਆ, ਠੀਕ ਆ ਜੀ? ਮਿਲਦੇ ਆ ਫਿਰ ਨਾਲ ਦੀ ਨਾਲ।
ਰੁਲੀ ਜੀ ਪਈ ਆ।
ਆ ਗਿਆ ਪਾਪਾ ਵੱਲ ਭੱਜਾ ਹੁਣ, ਭੱਜਾ ਪਾਪਾ ਵੱਲ, ਸ਼ਾਬਾਸ਼। ਆਏ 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 ਆਏ, ਮੇਰੀ ਗੁੱਗੂ ਜੀ ਨਾ ਹੋਵੇ ਤਾਂ, ਉਹ ਮੇਰੀ ਗੁੱਗੂ ਜੀ ਨਾ ਆਏ, ਮੇਰਾ ਸੋਹਣਾ ਪੁੱਤ ਰੁੜਦਾ ਹੁੰਦਾ ਪਾਪਾ ਜੀ। ਮੇਰਾ ਪੁੱਤ ਹੈ। ਮੈਂ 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 ਪਾਪਾ ਸ਼੍ਰੀ ਬੈਠੇ ਆ। ਹਾਂਜੀ, ਚੱਕੀ ਹੋਣੇ ਫੱਟੇ ਨਾ ਪੁੱਤ, ਪੈਰਾਂ ਨੂੰ ਹੱਥ ਨਹੀਂ ਲਾਉਣਾ ਬਾ ਫੇਰ ਗੰਦਾ ਪੁੱਤ। ਲਓ ਵੀ, ਕੱਪੜੇ ਕੁਪੜੇ ਧੋਈ ਜਾਂਦੇ ਆ। ਰੋਟੀ ਕਦੋਂ ਬਣਾਉਣੀ ਫਿਰ? ਮੈਂ ਬੰਟੂ ਕੱਪੜੇ ਕੁਪੜੇ ਧੋਈ ਜਾਂਦੀ ਆ ਤੇ ਕਮਲ ਬਣਾਉਣ ਲੱਗੀ ਰੋਟੀ ਤੇ ਆਪਾਂ ਚੱਲੇ ਆ ਦੁਕਾਨ ਤੇ।
ਉਹ ਆਪ ਹੀ ਬੈਠ ਗਈ।
ਹੋਰ ਉਹ ਬਹਿ ਗਿਆ ਤੂੰ ਤਾਂ, ਤੈਨੂੰ ਤਾਂ ਮੈਂ ਲੰਮਾ ਪਾ ਕੇ ਗਿਆ ਸੀ ਸੋਹਣੇ ਪੁੱਤ ਨੂੰ।
ਰੁੜੂਗੀ ਫੇਰ ਹੀ ਰੁੜਨਾ ਸਿੱਖੂਗੀ।
ਚਲੋ ਫਿਰ, ਪੂਰੇ ਖਲਾਰੇ ਪਾਏ ਪਏ ਆ, ਕੱਪ ਕੁੱਪ ਚਾਹ ਵਾਲੇ ਵੀ ਆ ਪਏ ਉਵੇਂ। ਖਲਾਰੇ ਚੱਕਣੇ ਆ ਹਜੇ। ਲਓ ਜੀ, ਰਸੋਈ ਦਾ ਵੀ ਮੰਦਾ ਹਾਲ ਹੀ ਆ ਹੈਂ।
ਪੂਰੇ ਬਾਜ਼ਾਰ।
ਭਾਂਡੇ ਭੁੰਡੇ ਖਲਾਰੇ ਪਾਏ ਪਏ ਚੰਗੀ ਤਰ੍ਹਾਂ।
ਰਾਈਸ ਸੀਗੇ, ਤੁਸੀਂ ਰਾਤ ਖਾਦੇ ਨਹੀਂ?
ਰਾਈਸ ਨਾ ਖਾਦੇ ਨਹੀਂ ਸੱਚ। ਚੱਲ ਕੋਈ ਨਹੀਂ।
ਤਿਆਰੀ ਆ ਰੋਟੀ ਦੀ ਪੂਰੀ, ਆਟਾ ਗੁੰਨੀ ਜਾਂਦੀ ਓਏ, ਆਟਾ ਛਾਨੀ ਜਾਂਦੀ ਕਮਲ, ਆਟਾ ਛਾਨੀ ਜਾਂਦੀ ਆ।
ਆਟਾ ਛਾਣ ਕੇ ਬਸ 5 ਮਿੰਟ ਚ ਰੋਟੀ।
ਕਿੰਨਾ ਕੁ ਟਾਈਮ ਲਾਓਗੇ ਰੋਟੀ ਨੂੰ?
ਹੱਦ 15 ਮਿੰਟ।
ਫਿਰ ਮੈਂ ਦੁਕਾਨ ਤੇ ਜਾਵਾਂ?
ਤੁਸੀਂ ਜਾਓ ਦੁਕਾਨ ਤੇ।
ਚਲੋ ਵੀ ਕਮਲ ਹੋਣੀ ਕਰਦੇ ਕੰਮ, ਆਟਾ ਛਾਣ ਕੇ ਕਮਲ ਨੇ ਬਣਾ ਲੈਣੀਆਂ ਰੋਟੀਆਂ। ਆਪਾਂ ਚੱਲਦੇ ਹਾਂ ਦੁਕਾਨ ਤੇ, ਸਫਾਈ ਸਫੂਈਆਂ ਕਰਕੇ ਆਉਣੇ। ਉਦੋਂ ਨੂੰ ਫਿਰ ਜਦੋਂ ਨੂੰ ਆਵਾਂਗੇ ਰੋਟੀ ਤਿਆਰ ਹੋ ਗਈ ਹਨਾ।
ਯੈਸ, ਰੋਟੀ ਤਿਆਰ ਹੋ ਗਈ।
ਚਲੋ ਵੀ ਚੱਲੀਏ ਹਰਦੀਪ ਸਿੰਘ।
ਏਦਾਂ।
ਜਾਨ 'ਚ ਹੀ ਫਾਇਦਾ ਦਾ ਸ਼ੇਰ ਪੱਕਿਆ। ਚੱਲ ਚੱਲੀਏ। ਰਬਾਬ ਜਨਰਲ ਸਟੋਰ, ਯੈਸ। ਚਲੋ ਵੀ ਕਰਦੇ ਹਾਂ ਸਫਾਈਆਂ ਸਫੂਈਆਂ ਫਿਰ, ਠੀਕ ਹੈ ਜੀ, ਨਾਲ ਦੀ ਨਾਲ ਕੰਟੀਨਿਊ ਕਰਾਂਗੇ ਵਲੌਗ ਨੂੰ। ਦੁਕਾਨ ਦੀ ਸਫਾਈ ਬਹੁਤ ਕਰਨ ਵਾਲੀ ਪਈ ਆ, ਰੋਡ ਦੇ ਉੱਤੇ ਕਰਕੇ ਮਿੱਟੀ ਘੱਟਾ ਬਹੁਤ ਜ਼ਿਆਦਾ ਆਉਂਦਾ ਤੇ ਆਹ ਦੇਖੋ ਸਾਫ਼ ਹੀ ਦਿਖੀ ਜਾਂਦਾ। ਸਫਾਈ ਤਾਂ ਆਪਾਂ ਨੂੰ ਟਾਈਮ ਲੱਗ ਜਾਂਦਾ, ਆਰਾਮ ਨਾਲ ਸਫਾਈ ਸਫੂਈ ਕਰਕੇ ਤੇ ਫਿਰ ਤੁਹਾਨੂੰ ਦਿਖਾਉਣੇ ਆ ਸਾਰਾ ਸਫਾਈਆਂ ਕਰਨ ਤੋਂ ਬਾਅਦ। ਤੇ ਕਮਲ ਆਪਾਂ ਨੂੰ ਕਹਿੰਦੀ ਹਰਦੀਪ ਸਿੰਘ ਕੰਮ ਨਹੀਂ ਕਰਦੇ, ਸਾਰਾ ਕੰਮ ਮੈਂ ਕਰਦੀ ਹਾਂ। ਇਹ ਦੱਸਣਾ ਤੁਸੀਂ ਕਮੈਂਟ ਕਰਕੇ, ਠੀਕ ਹੈ ਜੀ। ਕਰ ਲਈਏ ਸਫਾਈਆਂ ਫਿਰ। ਹਾਂਜੀ ਜੀ, ਸਫਾਈਆਂ ਆਪਣੀਆਂ ਹੋ ਗਈਆਂ ਸਾਰੀਆਂ ਦੁਕਾਨ ਦੀਆਂ, ਪੂਰੀਆਂ ਵਧੀਆ ਕਰਤੀਆਂ ਵਾ। ਅੱਧਾ ਪੌਣਾ ਘੰਟਾ ਲੱਗ ਗਿਆ ਸੀ, ਜ਼ਿਆਦਾ ਵੱਡੀ ਦੁਕਾਨ ਨਹੀਂ, ਠੀਕ ਹੀ ਆ। ਸਫਾਈਆਂ ਸਫੂਈਆਂ ਵਧੀਆ ਕਰਕੇ ਸਮਾਨ ਟਿਕਾਇਆ ਵਾ ਆਪਣਾ ਸਾਰਾ। ਪਿੱਛੋਂ ਦੇਖੋ ਸਾਰੀ ਸਫਾਈ ਹੋ ਗਈ ਹੈ ਦੁਕਾਨ ਦੀ। ਹੁਣ ਆਪਾਂ ਬਹਿੰਦੇ ਹਾਂ, 5-10 ਮਿੰਟ ਆਰਾਮ ਕਰਦੇ ਹਾਂ, ਠੀਕ ਹੈ ਜੀ। ਸਾਰੀ ਸਫਾਈ ਵਧੀਆ ਹੋ ਗਈ। ਆ ਦੇਖੋ ਡਸਟਿੰਗ ਕਿੰਨੀ ਸੀ ਪਹਿਲਾਂ, ਹੁਣ ਜਮਾਂ ਸਾਫ਼ ਆ। ਕੁੜੀਆਂ ਵੀ ਸਾਰੀਆਂ ਸਾਫ਼ ਕਰਤੀਆਂ ਆਪਾਂ, ਬਾਹਰੋਂ ਵੀ ਪੋਚੇ ਪੁੱਚੇ ਆ ਕੇ ਲਾਊਗੀ ਬੰਟੂ, ਤੇ ਆਪਾਂ ਝਾੜੂ ਮਾਰਤਾ ਜੀ ਸਾਰਾ ਬਾਹਰ। ਲਓ ਵੀ ਕੱਢ ਲਓ ਗੇੜਾ ਇੱਕ ਵਾਰੀ ਫੇਰ ਦੁਕਾਨ ਦਾ। ਲਓ ਜੀ। ਤੇ ਹੁਣ ਤੁਸੀਂ ਕਮੈਂਟ ਦੇ ਵਿੱਚ ਦੱਸਣਾ ਜ਼ਰੂਰ ਆ, ਕੰਮ ਆਪਾਂ ਕਰਦੇ ਕਿ ਨਹੀਂ ਕਰਦੇ। ਕਮਲ ਕਹਿੰਦੀ ਵੀ ਮੈਂ ਕੰਮ ਕਰਦੀ, ਹਰਦੀਪ ਨਹੀਂ ਕਰਦੇ। ਦੱਸਣਾ ਹੁਣ ਤੁਸੀਂ। ਘਰ ਦੇ ਕੰਮ ਤਾਂ ਬੁੜੀਆਂ ਹੀ ਕਰਨਗੀਆਂ, ਹੁਣ ਦੁਕਾਨ ਦੇ ਕੰਮ ਆਪਾਂ ਕਰੀ ਜਾਂਦੇ ਆ। ਵੈਸੇ ਘਰ ਦੇ ਕੰਮ ਵੀ ਆਪਾਂ ਕਰ ਲਈਦੇ ਆ, ਤੁਹਾਨੂੰ ਪਤਾ ਹੀ ਆ, ਰੀਲਾਂ ਵਿੱਚ ਦੇਖਦੇ ਆ। ਦੱਸਣਾ ਜ਼ਰੂਰ ਆ ਕਮੈਂਟ ਕਰਕੇ, ਠੀਕ ਆ ਨਾ। ਚਲੋ ਫਿਰ ਘਰੇ ਜਾਵਾਂਗੇ, ਰੋਟੀ ਰੂਟੀ ਖਾਵਾਂਗੇ, ਫਿਰ ਜਾ ਕੇ ਘਰ ਦਾ ਵਲੌਗ ਲੈਂਦੇ ਆ। ਕਮਲ ਹੋਣੀ ਕੀ ਕਰਦੇ ਪਏ ਆ, ਦੇਖਦੇ ਕੀ ਕਰਦੇ ਆ, ਹਨਾ। ਰੱਖਿਓ ਧਿਆਨ ਫਿਰ ਸਾਰੇ, ਵਲੌਗ ਨਾਲ ਕੰਟੀਨਿਊ ਜੁੜੇ ਰਹੋ।
ਹਾਂਜੀ, ਆ ਗਏ ਹੋ?
ਹੋਰ ਹੋਰ ਆ ਗਏ।
ਹਰਦੀਪ ਆ ਗਿਆ ਪੂਰੇ 1 ਘੰਟੇ ਬਾਅਦ ਤੇ ਰਬਾਬ ਆਉਣ ਸਾਰ ਗੋਦੀ ਚੜ ਗਿਆ ਉਹਦੇ ਪਿਓ ਦੀ।
ਬਾਏ ਬਾਏ ਵੀ ਕਰੀ ਜਾਂਦਾ ਵਾ।
ਨਵਾਇਆ ਮੈਂ ਇਹਨੂੰ ਹਨਾ, ਚੀਜ਼ੀਆਂ ਇਹਨੂੰ ਮੈਂ ਖਵਾਉਣੀ ਆ ਤੇ ਚੜ ਗਿਆ ਉਹਦੇ ਪਿਓ ਦੀ ਗੋਦੀ ਆਉਣ ਸਾਰ। ਦੇਖ ਲਓ।
ਸੁਣ ਲਓ ਹੁਣ ਪਤ ਜੀ, ਤੁਸੀਂ ਵੀ ਸੁਣੀਆਂ ਹੀ ਨਾ ਮੇਰੀਆਂ ਗੱਲਾਂ ਵੀ, ਤੇ ਕਮੈਂਟ ਜ਼ਰੂਰ ਕਰ ਦਿਓ।
ਰਬਾਬ ਇੱਧਰ ਆ। ਕਿਹੜੀਆਂ ਗੱਲਾਂ ਮੈਂ ਦੇਖਦੀ
ਮੈਂ ਕੀ ਕਿਹਾ ਸੀ, ਘਰੇ ਜਾਂਦੇ ਸਾਰ ਹੋ ਗਿਆ ਨਾ ਉਹੀ ਕੰਮ।
ਦੇਖਦੇ ਦੇਖਦੇ ਕੀ ਕਿਹਾ ਸੀ ਆਪਾਂ।
ਉਹ ਤਾਂ ਦੇਖ ਲਓ, ਤੇ ਪਾਪਾ ਨੂੰ ਕਹਿੰਦੇ ਮੰਮਾ ਕੰਮ ਨਹੀਂ ਕਰਦੇ, ਪਾਪਾ ਕੰਮ ਕਰਕੇ ਜਾਂਦੇ ਨਾ, ਫਿਰ ਉੱਥੇ ਜਾ ਕੇ ਦੁਕਾਨ ਤੇ ਕੰਮ ਕਰਦੇ ਆ।
ਓ ਹੋ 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 ਹੋ, ਕੀ ਕਿਹਾ, ਕੀ ਕਿਹਾ, ਕੀ ਕਿਹਾ?
ਐਂ ਕਰਦੇ ਨਾ ਪੁੱਤ ਪਾਪਾ।
ਝੂਠ ਸਾਰਾ।
ਏ ਮੈਂ, ਮੈਂ, ਏ ਮੈਂ, ਮੈਂ।
ਕੰਮ ਆਪਣਾ ਆਲਮੋਸਟ ਡਨ ਸਾਰਾ ਹੋ ਗਿਆ ਏ। ਲਓ ਦੇਖ ਲਓ, ਕਿਚਨ ਵੀ ਸਾਰਾ ਹੋ ਗਿਆ ਕਲੀਨ, ਸਾਰੀਆਂ ਸਫਾਈਆਂ, ਪੋਚਾ ਵੀ ਲੱਗ ਗਿਆ ਤੇ ਇੱਧਰ ਵੀ ਉਧਰਲੇ ਕਮਰੇ ਦਾ ਵੀ ਸਾਰਾ ਡਨ ਹੋ ਗਿਆ।
ਘਰ ਵਾਲੇ ਦੀ ਸੇਵਾ ਹੁੰਦੀ ਹੈ।
ਹੋਰ।
ਆ ਸਿਰ ਬਹੁਤ ਦੁਖੀ ਜਾਂਦਾ ਸੀ, ਕਮਲ ਕਹਿੰਦੇ ਤੇਲ ਲਾਉਣੇ ਸਿਰ ਤੇ।
ਸੋਕਾ ਪਾਈ ਬੈਠੇ ਸਿਰ 'ਚ, ਭੋਰਾ ਵੀ ਨਹੀਂ ਉਹ ਤੇਲ ਲਗਾਉਂਦੇ ਹੈਗੇ।
ਉਹ ਬੁਰਾ ਹਾਲ ਹੋ ਜਾਂਦਾ ਕਿ ਰਾਤ ਨੂੰ ਸੁੱਤੇ ਇੱਕਦਮ ਅੱਖ ਖੁੱਲ੍ਹ ਜਾਂਦੀ ਆ, ਰਬਾਬ ਉੱਠ ਕਰਦੀ ਆ, ਵਾ ਉਦੋਂ ਹੀ ਸਿਰ ਦੁਖਣ ਲੱਗ ਜਾਂਦਾ ਫਿਰ।
ਨਹੀਂ, ਪਰ ਫਿਰ ਵੀ ਤੇਲ ਤਾਂ ਬੰਦਾ ਲਗਾਵੇ ਵਾਲਾਂ ਤੇ।
ਬੁਰੇ ਹਾਲ ਹੋਏ ਪਏ ਆ ਸਿਰ ਦੇ।
ਰੋਟੀ ਰੂਟੀ ਖਾ ਲਿੱਤੀ ਆ, ਚਾਹ ਪੀ ਲਿੱਤੀ ਆ, ਹਰਦੀਪ ਨੇ ਚਾਹ ਪੀਣੀ ਆ ਤੇ ਮੈਂ ਕਿਹਾ ਚੱਲ ਤੇਲ ਲਗਾ ਦਈਏ ਹਰਦੀਪ ਦੇ, ਸੋਕਾ ਹੋਇਆ ਜਿਹੜੇ ਵਾਲਾਂ 'ਚ।
ਫਿਰ ਨਹਾ ਨੂਹ ਕੇ ਜਾਂਦੇ ਆ ਦੁਕਾਨ ਤੇ, ਰੀਲਾਂ ਬਣਾਉਣੇ, ਨਾਲੇ ਰੀਲਾਂ ਦੇਖਿਓ, ਨਾਲੇ ਦੁਕਾਨ ਤੇ ਜਾਂਦੇ ਆ। ਹਾਏ ਹਾਏ।
ਵਿਚਾਲੇ ਚੀਰ ਨਿਕਲਦਾ ਤੁਹਾਡੇ ਵੱਲ।
ਕਮਲ ਦੇਖ ਲਓ, ਜਲੂਸ ਕੱਢੀ ਜਾਂਦੀ ਹੈ ਮੇਰਾ ਵਿਚਾਲੇ ਚੀਰ ਕੱਢ ਕੇ।
ਨਹੀਂ ਨਹੀਂ, ਘੈਂਟ ਹੈ ਇੱਦਾਂ। ਠੀਕ ਆ।
ਹਾਂ, ਬਿਲਕੁਲ ਠੀਕ ਆ। ਚਲੋ ਸੇਵਾ ਕਰਵਾ ਲਈਏ ਤੇ ਫਿਰ ਆਪਾਂ ਨਹਾ ਨੂਹ ਕੇ ਜਾਂਦੇ ਦੁਕਾਨ ਤੇ, ਤੇ ਮਿਲਦੇ ਆਪਾਂ ਦੁਕਾਨ ਤੇ, ਠੀਕ ਆ ਜੀ।
ਦੁਕਾਨ ਤੇ ਜਾ ਕੇ ਮਿਲਦੇ ਆ।
ਲੋ ਜੀ, ਅੱਜ ਮੌਸਮ ਬਹੁਤ ਸੋਹਣਾ ਹੋਇਆ ਪਿਆ, ਮੀਂਹ ਪਈ ਜਾਂਦਾ ਕਿਣਮਿਣ ਕਿਣਮਿਣ। ਮੌਸਮ ਦੇਖੋ, ਵਾਹ ਜੀ ਵਾਹ, ਅੱਜ ਤਾਂ ਨਜ਼ਾਰਾ ਹੀ ਬੰਨ੍ਹਤਾ, ਰੱਬ ਤਾਂ ਖੁਸ਼ ਹੋਇਆ ਫਿਰਦਾ ਅੱਜ ਤਾਂ। ਮੀਂਹ ਪਈ ਜਾਂਦਾ, ਪਕੌੜਿਆਂ ਦਾ ਮੌਸਮ ਆ, ਪਰ ਆਪਣੇ ਚਾਰੇ ਪਾਸੇ ਸ਼ਾਂਤੀ ਹੋਈ ਆ ਜਿਵੇਂ ਅੱਗੇ ਹੁੰਦੀ ਆ। ਲਾਈਟ ਵਾਲੇ ਦਿਨ ਦਿਖਾਇਆ ਸੀ ਨਾ, ਸ਼ਾਂਤੀ ਆ ਚਾਰੇ ਪਾਸੇ ਜਮਾਂ। ਕਮਲ ਤੇ ਰਬਾਬ ਉਹ ਪਏ ਆ। ਉਹ ਕਮਲ, ਮੌਸਮ ਤਾਂ ਦੇਖੋ ਬਾਹਰ, ਤੁਸੀਂ ਆਰਾਮ ਨਾਲ ਪਏ ਆ ਦੋਨੇ ਮਾਵਾਂ ਧੀਆਂ।
ਪਕੌੜਿਆਂ ਦਾ ਮੌਸਮ ਹੋ ਗਿਆ।
ਪੂਰਾ ਪੂਰਾ।
ਬਣਾਈਏ ਫਿਰ?
ਬਣਾਉਣੇ ਹੀ ਪੈਣੇ ਆ। ਲੈ ਰਬਾਬ ਸਾਡਾ
ਐਂ ਕਰੋ, ਤੁਸੀਂ ਚਾਹ ਤੇ ਪਕੌੜੇ ਬਣਾ ਕੇ ਲੈ ਕੇ ਆ ਜਾਓ।
ਸਾਡਾ ਸੋਹਣਾ ਪੁੱਤ ਤਾਂ ਸੌਂ ਗਿਆ, ਉਹਨੂੰ ਪਤਾ ਹੀ ਨਹੀਂ ਪਕੌੜਿਆਂ ਦਾ ਮੌਸਮ ਹੋਇਆ ਪਿਆ, ਤੇ ਜਦੋਂ ਉਹਨੂੰ ਖਾਣੇ ਆ ਉਦੋਂ ਉਹਨੇ ਉੱਠਣਾ, ਤੈਨੂੰ ਪਤਾ ਹੀ ਨਹੀਂ ਲੱਗਣਾ ਪਕੌੜੇ ਖਾ ਲਏ, ਵਿਚਾਰਾ ਖਾਊਗਾ ਕਿਵੇਂ ਫਿਰ?
ਇਹ ਪਕੌੜੇ ਖਾ ਲਏ, ਇਹਨੂੰ ਨਹੀਂ ਪਤਾ ਲੱਗਣਾ। ਰਹਿਣ ਦੋ, ਤੁਹਾਡੀ ਸਵੇਰੇ ਚਾਹ ਪੀਣੀ ਦੁੱਭਰ ਹੋ ਜਾਂਦੀ ਆ।
ਇਹ ਗੱਲ ਤਾਂ ਦੇਖੀ ਵੈਸੇ, ਸਹੀ ਗੱਲ ਆ।
ਖਾਣ ਪੀਣ ਦੇ ਟਾਈਮ ਤੇ ਤੇਰੇ ਬਾਪ ਨੇ ਉੱਠ ਹੀ ਜਾਣਾ ਹੁੰਦਾ।
ਤੁਸੀਂ ਸਟਾਰਟਿੰਗ 'ਚ ਦੇਖਿਆ ਹੀ ਨਾ, ਮੇਰਾ ਕੱਪ ਰਬਾਬ ਦੇ ਮੂੰਹ ਨੂੰ ਲੱਗਦਾ, ਮੇਰੇ ਝੋਲੀ 'ਚ ਆ ਜਾਂਦੀ ਉਹਦੀ ਮਾਂ ਨੂੰ ਛੱਡ ਕੇ। ਚਲੋ ਸੌਂ ਦੇ ਉਹਨੂੰ ਵੀ।
ਮੀਂਹ ਹਟ ਚੱਲਿਆ ਕਿ ਪਈ ਜਾਂਦਾ?
ਪਈ ਜਾਂਦਾ ਯਾਰ, ਇਹ ਤਾਂ ਬਰੀਕ ਆ, ਕਣਮਣ ਇੰਨੀ ਨਹੀਂ ਹੈਗੀ, ਬਾਹਲੀ ਨਹੀਂ ਹੈਗੀ, ਬਰੀਕ ਆ, ਇੰਨੀ ਬਾਹਲੀ ਨਹੀਂ ਹੈਗੀ, ਬਰੀਕ ਬਰੀਕ।
ਹਟ ਜੂਗਾ।
ਹਾਂ, ਹਟਦਾ ਨਹੀਂ ਪਤਾ, ਬੱਦਲ ਪੂਰਾ ਘੁਲਿਆ ਪਿਆ। ਹਟਣ ਨੂੰ ਤਾਂ ਕਮਲ ਐਂ ਕਹਿੰਦੇ ਜਿਵੇਂ ਰੱਬ ਜੀ ਮੈਨੂੰ ਦੱਸਦੇ ਆ। ਹੋਰ ਲੈ ਵੀ ਕਮਲ ਨੇ ਸਿਰ ਨੂੰ ਤੇਲ ਲਾਇਆ ਸੀ, ਤੁਸੀਂ ਦੇਖਿਆ, ਤੇ ਮੇਰੇ ਵਿਚਾਲੇ ਚੀਰ ਕੱਢਤਾ ਸੀ ਉਦੋਂ ਕਮਲ ਨੇ, ਤੇ ਹੁਣ ਵਿਚਾਲੇ ਚੀਰ ਹੀ ਬਣਾਇਆ ਪਿਆ ਲੈ।
ਆਹੋ ਇਹ ਹਨਾ ਸੈੱਟ ਸੈੱਟ।
ਤੇ ਉੱਥੇ ਬਣ ਗਿਆ ਬਸ ਉਹ।
ਸੈੱਟ ਜੇ ਕਰ ਲਓ ਨਾ।
ਸੈੱਟ ਨਹੀਂ, ਇਹਨੇ ਐਂ ਰਹਿਣਾ ਯਾਰ, ਹੁਣ ਚੀਰ ਨਹੀਂ ਨਿਕਲਣਾ ਇਹਦਾ। ਲੈ ਬਸ ਐਂ ਬਣਿਆ ਰਹਿ ਗਿਆ, ਨਵਾਂ ਸਟਾਈਲ ਹੀ ਬਣਾਤਾ ਮੇਰਾ ਕਮਲ ਨੇ, ਲੈ।
ਲਓ ਜੀ। ਰਿੰਗ ਲਾਈਟ ਪਈ, ਰੀਲਾਂ ਬਣਾ ਕੇ ਹਟੇ ਆ।
ਰੀਲਾਂ ਬਣਾ ਕੇ ਹਟੇ ਤੇ ਰੀਲ ਚੰਗੀ ਤਰ੍ਹਾਂ ਦੇਖਿਆ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਕੋਈ ਕਮੀ ਪੇਸ਼ੀ ਹੁੰਦੀ ਸਾਨੂੰ ਦੱਸ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਹਾਂ, ਦੱਸਿਆ ਜ਼ਰੂਰ ਕਰੋ, ਲੈ ਵੀ ਤੁਸੀਂ ਆਹ ਵੀਡੀਓ ਪਾਈ ਆ, ਇਹਦੇ ਵਿੱਚ ਇਹ ਨੁਕਸ ਆ, ਇਹ ਉਹ ਕੁਛ ਵੀ ਹੈ ਨਾ, ਦੱਸ ਦਿਆ ਕਰੋ ਤੇ ਤੁਹਾਡੇ ਲਈ ਵਧੀਆ ਤੋਂ ਵਧੀਆ ਰੀਲਾਂ ਬਣਾ ਕੇ ਪਾਇਆ ਕਰੀਏ। ਇੱਦਾਂ ਹੀ ਸਾਡੇ ਨਾਲ ਜੁੜੇ ਰਹੋ ਤੇ ਇੱਦਾਂ ਹੀ ਸਾਡੇ ਨਾਲ ਪਿਆਰ ਬਣਾਈ ਰੱਖਿਓ। ਠੀਕ ਹੈ ਜੀ।
ਸਾਡੇ ਨਾਲ ਜੁੜੇ ਰਹੋ।
ਦੱਸਦੇ ਨਾਲ ਦੀ ਨਾਲ ਆਪਾਂ ਕੀ ਹੁੰਦਾ। ਮਾਵਾਂ ਧੀਆਂ ਤਾਂ ਪਹਿਲਾਂ ਜਾ ਕੇ ਬਾਹਰ ਖੜ੍ਹ ਗਈਆਂ, ਹੁਣ ਦੁਪਹਿਰ ਹੋ ਗਈ ਆ ਤੇ ਚੱਲੇ ਆ ਘਰੇ। ਰੋਟੀ ਪਾਣੀ ਖਾਣੀ ਆ, ਭੁੱਖ ਲੱਗੀ ਆ। ਪਕੌੜੇ ਦਾ ਕਮਲ ਕਹਿੰਦੀ ਆ, ਉਹ ਪੁੱਤ ਨਹੀਂ ਖਾਣੇ ਆਪਾਂ ਨੂੰ ਤੇਰੀ ਮੰਮੀ ਨੇ, ਇਹ ਐਵੇਂ ਹੀ ਕਹਿੰਦੀ ਵੀ ਮੰਮੀ ਤੇਰੀ।
ਜੇ ਖਵਾ ਦੇ।
ਚਲੋ ਫਿਰ ਜਾ ਕੇ ਦੇਖਦੇ ਆ ਨਾ ਕੀ ਮਾਹੌਲ ਬਣਦਾ ਵਾ। ਤੇ ਮੀਂਹ ਬਹੁਤ ਪੈ ਗਿਆ ਵੇ, ਪਾਣੀ ਖੜ੍ਹਾ ਤੁਸੀਂ ਦੇਖ ਹੀ ਰਹੇ ਆ। ਪਰ ਵਧੀਆ, ਗਰਮੀ ਵੀ ਬਹੁਤ ਸੀ, ਠੀਕ ਆ, ਪੈਣਾ ਵੀ ਚਾਹੀਦਾ ਸੀ। ਤੇ ਰਬਾਬ ਸਾਡਾ
ਵੈਸੇ ਵੀ ਹੁਣ ਠੰਡਾ ਮੌਸਮ ਹੋ ਜਾਣਾ ਵਾ, ਭਾਦੋ, ਅੱਸੂ ਚੜ੍ਹ ਗਿਆ।
ਸੋਹਣੇ ਪੁੱਤ ਜੀ, ਪਾਪਾ ਕਿੱਥੇ ਆ? ਆਏ ਮੇਰੀ ਜਾਨ, ਆਏ, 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 ਆਏ। ਪਕੌੜੇ ਖਾਣੇ ਸੋਹਣੇ ਪੁੱਤ ਨੇ, ਪਕੌੜੇ। ਆਏ ਹਾਏ, ਆਏ ਹਾਏ, ਚਲੋ ਜੀ, ਚਲੋ, ਚਲੋ ਵੀ ਚੱਲੀਏ ਮੇਰੀ ਧੀ, ਫਿਰ ਪੂਰੀ ਤਿਆਰੀ ਚ ਆ। ਜਾ ਕੇ ਪਕੌੜੇ ਖਾਣੇ ਆ ਵਧੀਆ ਵਧੀਆ। ਬਾਕੀ ਰੱਬ ਜਾਣਦਾ ਬਣਾਊ। ਕਮਲ ਕਿਤੇ ਐਵੇਂ ਕਹੀ ਜਾਂਦੀ, ਜਾਣ ਕੇ ਪੰਪ ਦੇਈ ਜਾਂਦੀ ਸਾਨੂੰ ਮਾਂ ਪਿਓ ਤੇ ਧੀ ਨੂੰ ਦੋਨਾਂ ਨੂੰ। ਜਾ ਕੇ ਦੇਖਦੇ ਆ, ਬਾਕੀ ਮਿਲ ਗਈ ਤਾਂ ਗੱਲ। ਟਿਕਦੀ ਕਿਉਂ ਨਹੀਂ ਐ? ਕਿਉਂ ਨਹੀਂ ਟਿਕਦੀ? ਗੱਲ ਕੀ ਐ? ਰੌਲਾ ਕਾਹਦਾ ਪਾਇਆ ਤੇਰਾ? ਹੈਂ? ਚੁਟਕੀਆਂ ਮਾਰੀ ਜਾਂਦੀ ਹੁਣ। ਸੌਂਦੀ ਕਿਉਂ ਨਹੀਂ ਰਬਾਬ?
ਕੀ ਪ੍ਰੋਬਲਮ ਆ ਤੈਨੂੰ? ਕੀ ਪ੍ਰੋਬਲਮ ਆ ਤੈਨੂੰ? ਜਾ, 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 ਜਾ।
ਪਿਓ ਕੋਲੇ ਕਾਹਨੂੰ ਜਾਣਾ ਨੇ, ਇੱਥੇ ਜਾਣਾ ਚੀਜ਼ਾਂ ਚੱਕਣ। ਇਹਨੂੰ ਆਪਦੀਆਂ ਚੀਜ਼ਾਂ ਦੀਂਹਦੀਆਂ ਪਈਆਂ ਸਾਰੀਆਂ। ਇੱਧਰ ਜਾਂਦੀ ਐ ਲੈ।
ਤੁਸੀਂ ਤਾਂ ਨੀਂਦ ਲਾ ਲਈ ਆ, ਮੈਂ ਜਮਾਂ ਨਹੀਂ ਸੁੱਤੀ।
ਕਾਹਦੀ ਨੀਂਦ ਲਾ ਲਈ ਆ? ਸੁੱਤਾ ਕਦੋਂ ਮੈਂ ਦੱਸ?
ਰਬਾਬ, ਕਿੱਥੇ ਜਾਣਾ ਵਾ? ਰਬਾਬ, ਆ ਜਾ ਇੱਧਰ। ਆਉਣਾ ਕਿ ਨਹੀਂ ਇੱਧਰ ਹੁਣ ਤੂੰ? ਅੱਖਾਂ ਲੈ, ਹਾਏ।
ਆ ਦੇਖ।
ਹਾਏ, ਹਾਏ।
ਕਰਦੀ ਦੇਖ ਕੀ
ਹਾਏ, ਹਾਏ।
ਆ ਕੀ ਆ? ਲੈ।
ਆ ਕੀ ਆ?
ਮੂੰਹ 'ਚ ਨਿੱਕਰ ਪਾ ਲਈ। ਗੰਦਾ ਪੁੱਤ ਆ ਤੂੰ ਮੇਰਾ, ਗੰਦਾ ਪੁੱਤ। ਦੁਪਹਿਰ ਦੀ ਰੋਟੀ ਬਣਾਈ ਜਾਂਦੀ ਕਮਲ। ਹਾਂਜੀ। ਆਹੋ, ਆਪੇ ਹੀ ਆ।
ਨਹੀਂ, ਮੈਂ ਹਰਦੀਪ ਨੂੰ ਕਿਹਾ ਸੀਗਾ, ਮੈਂ ਕਿਹਾ ਚੱਲ ਵੀ ਪਕੌੜੇ ਖਾ ਲਓ, ਕਹਿੰਦੇ ਨਹੀਂ, ਮੈਂ ਤਾਂ ਪਰਾਠੇ ਹੀ ਖਾਣੇ ਆ।
ਉਹ ਧੁੱਪ ਨਿਕਲ ਆਈ, ਮੌਸਮ ਬਹੁਤ ਸੋਹਣਾ ਸੀਗਾ ਤੇ ਹੁਣ ਪੂਰੀ ਧੁੱਪ ਨਿਕਲੀ ਪਈ ਆ, ਧੁੱਪ 'ਚ ਥੋੜ੍ਹੀ ਪਕੌੜੇ ਖਾਧੇ ਜਾਂਦੇ ਯਾਰ ਕਮਲ।
ਨਹੀਂ, ਇੰਨੀ ਵੀ ਧੁੱਪ ਨਹੀਂ ਹੈਗੀ।
ਤੇ ਹੈਗੀ ਆ ਹੋਰ।
ਇਹ ਤਾਂ ਚੁੰਦੂ ਦਾ ਪਰਾਠਾ ਵਾ।
ਇਹ ਸਾਡੇ ਸੋਹਣੇ ਪੁੱਤ ਦਾ ਪਰੌਠਾ ਆ, ਪਾਪਾ ਦੇ ਪਰੌਠੇ ਆ। ਮੰਮੀ ਨੇ ਤਾਂ ਖਾਣੇ ਨਹੀਂ। ਮੰਮੀ ਨਹੀਂ ਖਾਣੇ ਨਾ?
ਹਾਂ, ਆਪਾਂ ਹੁਣ ਪਿਓ ਧੀ ਕੀ ਕਰੀਏ? ਪਿਓ ਧੀ ਕੀ ਕਰੀਏ ਹੁਣ ਆਪਾਂ? ਇਹ ਚਾਹ ਖਾਣੇ ਪੁੱਤ, ਰਹਿਣ ਦੇ, ਨਹੀਂ ਪਤਾ ਖਾਣੇ ਆ। ਖਾਵਾਂਗੇ ਨਾ? ਮੇਰਾ ਸੋਹਣਾ ਪੁੱਤ ਆ।
ਸੋਹਣਾ ਪੁੱਤ ਦੋਨਾਂ।
ਪਰੌਠੇ ਤੇ ਪਰੌਠੇ ਧਰੀ ਆਉਂਦੀ ਕਮਲ। ਲਓ ਵੀ, ਅਚਾਰ ਨਾਲ ਪਰੌਠੇ ਖਾਣ ਦਾ ਸਵਾਦ ਆ ਨਾ ਜਿਹੜਾ, ਕਮਲ, ਮੈਂ ਕਹਿੰਦਾ ਸਿਰਾ ਆ ਜਾਂਦਾ।
ਪੂਰਾ ਵਧੀਆ।
ਕਦੇ ਖਾਂਦੇ ਅਸੀਂ ਚਟਨੀ, ਆਹਾ ਹਾ, ਪਰੌਠੇ ਨਾਲ ਤੇ ਕਦੇ ਅਚਾਰ। ਜਿਹੜੀ ਇਹ ਜ਼ਿੰਦਗੀ ਹੈ ਨਾ, ਇਹ ਜ਼ਿੰਦਗੀ ਮੈਂ ਕਿਹਾ ਸਿਰਾ। ਜਿਹਨੇ ਜਿਹਨੇ ਬਈ ਹੁਣ ਅਚਾਰ ਨਾਲ ਪਰੌਠੇ ਖਾਣੇ ਆ, ਉਹ ਪਹੁੰਚੋ। ਤੇ ਸਾਡੇ ਚੁੰਦੂ ਖਾਂਦਾ ਵਾ ਨੂਨ ਵਾਲੇ ਪਰੌਠੇ। ਹੈਂ ਪੁੱਤ, ਨੂਨ ਵਾਲੇ ਪਰੌਠੇ ਖਾਂਦਾ ਸੋਹਣਾ ਪੁੱਤ। ਐ ਮੇਰੀ ਜਾਨ ਜੀ ਹੈ, ਇਹ ਤਾਂ ਸੋਹਣੀ ਜੀ, ਸੋਹਣਾ ਪੁੱਤ ਹੈ ਇਹ ਤਾਂ ਮੇਰਾ। ਚਲੋ ਵੀ ਖਾ ਲਈਏ ਰੋਟੀ, ਠੀਕ ਆ ਜੀ।
ਰਬਾਬ ਦੀ ਮਲਾਈ ਉੱਧਰ ਪਈ ਆ।
ਚਾਹ ਸਾਡੀ ਆ ਪਈ ਆ, ਆਰਾਮ ਨਾਲ ਚਾਹ ਨਾਲ ਪਰੌਠੇ ਖਾਣੇ ਆ ਅਸੀਂ, ਠੀਕ ਹੈ ਜੀ। ਜਿਹਨੇ ਖਾਣੇ ਆ ਜਾਓ, ਤੁਸੀਂ ਵੀ ਖਾਣਾ ਪੁੱਤ, ਤੁਹਾਡਾ ਤਾਂ ਨੂਨ ਵਾਲਾ ਪਰੌਠਾ ਪੁੱਤ। ਹਾਂ, ਤੁਹਾਡਾ ਨੂਨ ਵਾਲਾ ਪਰੌਠਾ।
ਪੂਰੀ ਵਧੀਆ, ਮਤਲਬ ਐਨ ਪਿੰਡਾਂ ਵਾਲੀ ਲਾਈਫ।
ਹਾਂ।
ਵਧੀਆ ਲੱਗਦੀ ਆ।
ਇੰਜੋਏ ਕਰੀਦੀ ਵਧੀਆ। ਚਲੋ ਠੀਕ ਆ ਜੀ, ਓਕੇ ਆ ਸਾਰਾ ਕੁਝ ਵਧੀਆ।
ਚਲੋ ਠੀਕ ਆ ਜੀ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ ਤੇ
ਆਪਣੀ ਆਈਂ ਰੂਟੀਨ ਡੇਲੀ ਦੀ ਰਿਹਾ ਕਰੂਗੀ। ਮਾਰਨਿੰਗ ਤੋਂ ਦੁਪਹਿਰ ਤੱਕ ਦੀ ਰੂਟੀਨ ਆਪਣੀ ਹੋਣ ਆ ਗਈ ਆ। ਰਾਤ ਦੀ ਰੂਟੀਨ ਆਪਾਂ ਫੇਰ ਪਾਵਾਂਗੇ। ਸਵੇਰੇ ਸ਼ਾਮ ਆਪਣੇ ਵਲੌਗ ਆਉਣਗੇ। ਇਦਾਂ ਹੀ ਪਿਆਰ ਬਣਾ ਕੇ ਰੱਖਿਓ ਤੇ ਤਿਆਰੀ ਰੱਖਿਆ ਕਰੋ ਵਲੌਗ ਦੀ।
ਤੇ ਸ਼ੇਅਰ ਦੱਬ ਕੇ ਕਰ ਦੋ, ਕਰ ਦੋ ਫਿਰ ਸਪੋਰਟ ਸਾਨੂੰ ਦੱਬ ਕੇ।
ਮਿਲਦੇ ਹਾਂ ਫਿਰ ਸ਼ਾਮ ਦੇ ਵਲੌਗ।
ਹਾਂਜੀ।